ਸਵਾਗਤ ਹੈ ਦੋਸਤੋ ਤੁਹਾਡਾ ਖੈਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਆਂ ਪਿੰਡ ਮੱਥੂ ਚੱਕ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਵੀਰ ਮਲਕੀਤ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆਂ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਬਿਲਕੁਲ ਇੱਕ ਤਾਜੀ ਸੂਈ ਗਾਂ ਦਿਖਾਵਾਂਗੇ ਡਿਟੇਲ ਇਸ ਗਾਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਸਾਰੀ ਗੱਲ ਦੱਸਾਂਗੇ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਲ ਤਾਂ ਕਿ ਸਾਡੀ ਨਵੀਂ ਵੀਡੀਓ ਦੇ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਹੋਵੇ। ਸੋ ਦੋਸਤੋ ਪਸ਼ੂ ਖਰੀਦਣ ਤੋਂ ਪਹਿਲਾਂ ਆਪਣੀ ਤਸੱਲੀ ਆਪਣੀ ਨਰਖ-ਪਰਕ ਆਪਣਾ ਹੱਕ ਸਮਝ ਕੇ ਫਰਦ ਸਭੀ ਕਿ ਜਰੂਰ ਕਰ ਲਿਆ ਕਰੋ। ਬਾਅਦ ਵਿੱਚ ਦੋਸਤੋ ਕੋਈ ਲੰਬੇੜੀ ਗੱਲ ਨਾ ਹੋਵੇ। ਵੀਡੀਓ ਦੋਸਤੋ ਬਹੁਤ ਬਹੁਤ ਲਾਈਕ ਅਤੇ ਸ਼ੇਅਰ ਜਰੂਰ ਕਰਿਆ ਕਰੋ ਅਗੇ ਕਿਸੇ ਹੋਰ ਵੀਰ ਪਰ ਦਾ ਫਾਇਦਾ ਸਕਦਾ। ਮੇਰਾ ਦੋਸਤੋ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਪਸ਼ੂ ਦੀ ਨਰਖ-ਪਰਕ ਦੀ ਤਸੱਲੀ ਕਰਨੀ ਤੁਸੀਂ ਆਪਾਂ ਅਗੇ ਕਰਨੀ ਹੁੰਦੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਚੱਲਦੀ ਇੰ ਕਰੀਏ ਦੋਸਤੋ ਵੀਰ ਨਾਲ ਗੱਲਬਾਤ ਪੁੱਛੀਏ ਡਿਟੇਲ ਦੋਸਤੋ ਇਸ ਗਾਂਦਸਰੀ ਪੰਗਿੱਪੇ ਕੋਲ ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਸਤਿ ਸ਼੍ਰੀ ਅਕਾਲ ਜੀ ਹੋਰ ਵੀਰ ਜੀ ਠੀਕ ਠਾਕ ਬਾ ਵਧੀਆ ਵਧੀਆ ਭਾਈ ਕਿੱਦਾਂ ਚੱਲੀਆਂ ਦਾ ਕੰਮ ਕਰ ਰਹੀ ਵਧੀਆ ਚੱਲੀਆਂ ਦਾ ਮਾਲਕ ਦੀ ਕਿਰਪਾ ਜੀ ਠੀਕ ਹੈ ਜੀ ਇਹ ਵੀਰ ਜੀ ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦੋ ਆਪਣਾ ਐਡਰੈਸ ਪਿੰਡ ਨਸੂ ਜਾਕ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਫੋਨ ਨੰਬਰ ਤੇ ਨਾਮ ਵੀ ਜੀ ਦੱਸੋ ਨਾਮ ਮੇਰਾ ਮਲਕੀ ਸਿੰਘ ਆ ਫੋਨ ਨੰਬਰ 99496 7330 ਅੱਛਾ ਵੀਰ ਜੀ ਜਿਹੜੀ ਆਪਾਂ ਗਾਂ ਅੱਜ ਸੇਲ ਕਰਨੀ ਆ ਸੁਬ੍ਹਾ ਕਿੰਨਾ ਸੂਈਏ ਤੇ ਕਿੰਨਾ ਟਾਈਮ ਸੂਈਨੇ ਨੂੰ ਹੋ ਗਿਆ ਇਹ ਵੀਰ ਜੀ ਦੂਜਾ ਸੁਬ੍ਹਾ ਸੂਈ ਆ ਅੱਛਾ ਜੀ ਦੋ ਦਿਨ ਹੋ ਗਏ ਸੂਈ ਨੂੰ ਨਾਲੂ ਨਾਲੇ ਬੱਚੇ ਦੇ ਤਾਜ਼ਾ ਅੱਛਾ ਜੀ ਬੱਚਾ ਕੀ ਦਿੱਤਾ ਨੇ ਮੱਛੀ ਆ ਜੀ ਬੱਚਾ ਵਸ਼ੀ ਦਿੱਤੀ ਏ ਹਾਂਜੀ ਅੱਛਾ ਹੁਣ ਵੀਰ ਜੀ ਬੋਲਾ ਜਿਹੜਾ ਤਿਆਰ ਆ ਮੌਕੇ ਦਾ ਕਿੰਨਾ ਇਹਦੇ ਥੱਲੇ ਵੀਰ ਜੀ ਹੁਣ ਕੱਲ੍ਹ ਸਵੇਰੇ ਸਾਂਖਾਲੀ ਕੀਤੀ ਸੀ ਸ਼ਾਮਾਂ ਨੂੰ ਕਰਾਂਗੇ ਇਹਦੇ ਥੱਲੇ ਲਗਭਗ 10 ਕਿਲੋ ਬੋਲਾ ਹੈ 10 ਲੀਟਰ ਬੋਲਾ ਹੈ ਹਾਂਜੀ ਠੀਕ ਹੈ ਜੀ ਦੋਵੇਂ ਟਾਈਮਾਂ ਦਾ 10 ਲੀਟਰ ਬੋਲਾ ਹਾਂਜੀ ਠੀ ਨਾੜੂ ਕਰੂ ਚੈੱਕ ਜੀ 나ੜੂ ਅਜੇ ਬੱਚੇ ਦਾ ਨਾਲ ਹੀ ਹੈ ਦੋਸਤੋ ਆਹ ਕੋਲੋਂ ਚੈੱਕ ਬੱਚੀ ਦੋਸਤੋ ਚੰਗੀ ਹੈ ਬ੍ਰੀਡ ਵਾਲੀ ਹੈ گاਵਾ ਦੋਸਤੋ ਦੋ ਬਣ ਜਾਂਦੀਆਂ ਜੇ ਕੋਈ ਚੰਗੀ ਵੀਰ ਸਾਂਭ ਲਾ ਲੇ ਜੇ ਦੋਸਤੋ ਵਾਂਡ ਬੜੇ ਮਾਂ ਖਾ ਕੇ ਗਾਂਏ ਸਾਲ ਤੱਕ ਬੱਚਾ ਤਿਆਰ ਹੁੰਦਾ ਨਾਲ ਵਧੀਆ ਦੁੱਧ ਉਹ ਜਿਹੜਾ ਹੁਣ ਮੌਕੇ ਦਾ ਬੋਲਾ ਗਿਣ ਲਓ ਦੁੱਧ ਗਿਣ ਲਓ 10 ਲੀਟਰ ਤਿਆਰ ਆ ਦੂਜਾ ਸਵੇਰ ਸੂਈ ਦੋ ਦਿਨ ਦਾ ਟਾਈਮ ਸੂਈ ਨੂੰਗਾ ਹੋਰ ਕੇ ਦਿਖਾਈ ਵੀਜੀ ਥੋੜਾ ਜਿਹਾ ਦੋਸਤੋ ਗਰਮੀਆਂ ਦੇ ਵਿੱਚ ਇਹੋ ਜਿਹੇ ਗਾਵਾਂ ਜਿਹੜੀਆਂ ਮਤਲਬ ਚੰਗਾ ਦੁੱਧ ਚਵਾਉਂਦੀਆਂ ਕਿਉਂਕਿ ਇਹ ਗਰਮੀ ਥੋੜੀ ਕ੍ਰੋਸ ਬਰੀਡ ਦੇ ਵਿੱਚ ਥਾਣਾਂ ਦਾ ਭਾਂਡਾ ਦੋਸਤੋ ਚੰਗਾ ਲੱਗਾ ਗਾਂ ਵਧੀਆ ਥਾਣਾਂ ਦੀ ਕੁਆਲਿਟੀ ਚੰਗੀ ਹੱਥੀਂ ਚੁਾਈ ਮੁੱਠੀ ਵਾਲਾ ਥਾਣ ਬਹੁਤ ਵਧੀਆ ਲੱਗਾ ਜੀ। ਆ ਕਰੋ ਚੱਕ ਦੋਸਤੋ ਗਰਮੀ ਦਾ ਮੌਸਮ ਆ। ਚੋਣ ਦਾ ਦੋਸਤੋ ਟਾਈਮ ਤਕਰੀਬਨ ਹੋਇਆ ਹੀ ਆ ਵੀਡੀਓ ਬਣਾਉਂਦਾ ਜਿਹੜਾ ਟਾਈਮ ਆ ਸ਼ਾਮਾਂ ਦਾ 5:30 5:45 ਦਾ ਟਾਈਮ ਹੋਊਗਾ ਜੀ। ਚੰਗਾ ਦੋਸਤੋ ਗਾਂ ਦਾ ਕੱਦ ਕਾਠੇ ਚੰਗੀ ਬਰੀਡ ਆ। ਮੋਰ ਲਈ ਆਦੀ ਫਿਰ ਕੁਆਲਟੀ ਚੈੱਕ ਕਰ ਲੋ ਲੈ ਜੋ ਜੀ ਆਰਡਰ ਕੁਆਲਟੀ ਦੋਸਤੋ ਗਾਣੇ ਚੰਗੀ ਚਾਰ ਕੀਤੀ ਸੂਕੇ ਥੋੜੀ ਜਿਹੀ ਲੱਪੇ ਦੇ ਵਿੱਚ ਦੋਸਤੋ ਜ਼ਰੂਰ ਹੈ ਕਿਉਂਕਿ ਪਸ਼ੂ ਜੀ ਨੂੰ ਤਾਜ਼ਾ ਸੋਇਆ ਦਾ ਥੋੜਾ ਜਿਹਾ ਲੱਪਾ ਲਾਹਿੰਦਾ ਹੈ ਇੱਕ ਦੋਸਤੋ ਮੌਸਮ ਗਰਮੀ ਦਾ ਵਾ ਗਰਮੀ ਦੇ ਮੌਸਮ 'ਚ ਦੋਸਤੋ ਪਠੇ ਵੀ ਪਸ਼ੂ ਥੋੜੇ ਜਿਹਾ ਕੱਟੀ ਖਾਂਦਾ ਵਾ ਬਾਕੀ ਦੋਸਤੋ ਕੱਦ ਕੱਠ ਗਾਂ ਦਾ ਤੇ ਥਾਣਾ ਦੀ ਕੁਆਲਿਟੀ ਚੈੱਕ ਕਰ ਲੋ ਪੁੱਲ ਤੇ ਬਹਿਣੀ ਦੇ ਪੌਸੇ ਬਾਕੀ ਕੁਆਲਿਟੀ ਚੈੱਕ ਠੰਡੀ ਥੀਲ ਆ ਬਿਲਕੁਲ ਕੋਈ ਗੱਲ ਨਹੀਂ ਹੋਜੀ ਅੱਛਾ ਜੀ ਹਾਂਜੀ ਠੀਕ ਹੈ ਜੀ ਅਛਾ ਜੀ ਵੀ ਜੀ ਸਰੂਜੀ ਮਗਰ ਲੱਗਣ ਦੇ ਨਾ ਕੋਈ ਪ੍ਰੋਬਲਮ ਨਹੀਂ ਉਹਨਾਂ ਦੀ ਠੀਕ ਹੈ ਜੀ ਦੋਸਤੋ ਹਵਾਨੇ ਦੇ ਨਾੜਾ ਕਾਫੀਆ ਬਰੀਕ ਬਰੀਕ ਮੁੱਠੀ ਵਾਲਾ ਚਵਾਈ ਵਾਲਾ ਥਣ ਦੋਸਤੋ ਹਥੀਂ ਚਵਾਈ ਵਾਲਾ ਬਹੁਤ ਵਧੀਆ ਲੱਗਾ ਜੀ ਮੁੱਲ ਪੁੱਛਦੇ ਆ ਵੀਰ ਤੋਂ ਕੀ ਮੁੱਲ ਕਰਦਾ ਵੀਰ ਹਾਂਜੀ ਵੀਰ ਜੀ ਕੀ ਮੁੱਲ ਕਰ ਦਿੰਦਾ ਮੁੱਲ ਭਾਜੀ ਇਹਦਾ ਆਪਾਂ ਮੰ ਥੋੜਾ ਜਿਹਾ ਮੁੱਲ ਛੋ ਦੋਸਤੋ ਮੋਹਲੇ ਦੋਸਤੋ ਵੀਰ ਨੇ ਜਿਹੜਾ ਗਾਂ ਦਾ ਕੀਤਾ ਬਹੁਤ ਵਧੀਆ ਕੀਤਾ ਥੋੜਾ ਜਿਹਾ ਨੋਰਮਲ ਜੇ ਰੇਟ ਹੈ 36000 ਰੁਪਏ ਡਿਮਾਂਡ ਰੱਖੀ ਹੈ ਬਾਕੀ ਦੋਸਤੋ ਵੀਡੀਓ ਦੇ ਵਿੱਚ ਦੱਸੇਗਾ ਜਿਹੜੇ ਮੋਹਲੇ ਫਿਕਸ ਨਹੀਂ ਹੁੰਦੇ ਮਾਨਤਨ ਮੌਕੇ ਤੇ ਰੜਾ ਜਰੂਰ ਹੋਊਗਾ ਫੋਨ ਦੋਸਤੋ ਜਰੂਰ ਕਰਿਆ ਕਰੋ ਚੰਗੀ ਬਰੀਡ ਹੈ ਦੋਸਤੋ ਗਾਂ ਕਰੋ ਸੰਗ ਦੇ ਨਾਲ ਦੋਸਤੋ ਵਸ਼ੀ ਵੀ ਦੋਸਤੋ ਚੰਗੀ ਬਰੀਡ ਵਾਲੀ ਹੈ ਸੰਧੀ ਸੀਗਾ ਵੀ ਦੱਸ ਦੇ ਕੋਈ ਪ੍ਰੋਬਲਮ ਆ ਲੋ ਜੀ ਕਰੋ ਚੈੱਕ ਵਸ਼ੀ ਦਾ ਦੋਸਤੋ ਨਾਲੂ ਨਾਲ ਹੀ ਹੈ ਗਾਵਾਂ ਦੋਸਤੋ ਦੋ ਵਾ ਜਿਹੜਾ ਕੋਈ ਵੀਰ ਖਰੀਦ ਲੂਗਾ ਸਾਹਮਣੇ ਵੀਰ ਦੇ ਘਰ ਦੋਸਤੋ ਦੋ ਬਾਕੀ ਦੋਸਤੋ ਦੁੱਧ ਜਿਹੜਾ ਤੁਹਾਡੀ ਸੇਵਾ ਤੇ ਚੰਗਾ ਕਿ ਦੋਸਤੋ ਵੰਡਵੜੇ ਮਾਂ ਪਾਲੂ ਤੇ ਚੰਗਾ ਦੁੱਧ ਚਾਹੂਗੇ ਤੇ ਦੋਸਤੋ 10-12 ਲੀਟਰ ਦੁੱਧ ਨੇ ਬੜੇ ਮਜ਼ੇਰਾਂ ਚ ਆਉਂਦੇ ਨੇ ਪੱਠਿਆਂ ਦੇ ਵੀ ਸ਼ਾਮ ਦਾ ਟਾਈਮ ਹੈ ਦੋਸਤੋ ਵੀਡੀਓ ਬਣਾਉਂਦਾ ਕੋਸ਼ਿਸ਼ ਕਰਾਂਗੇ ਦੋਸਤੋ ਅੱਜ ਸ਼ਾਮ ਨੂੰ ਜਾਂ ਸਵੇਰੇ ਪਹਿਲੇ ਟਾਈਮ ਆਪਾਂ ਵੀਡੀਓ ਚਲਾ ਦਾਂਗੇ ਆਪਣੇ ਚੈਨਲ ਤੇ ਧੰਨਵਾਦ ਦੋਸਤੋ ਰਲ ਵੀਡੀਓ ਦੇਖਣ ਵਾਸਤੇ ਜੀ